छोड़ दे।
ਟਾਈਮ ਹੋ ਗਿਆ ਜੀ ਸਵਾ ਛੇ ਵੱਜ ਗਏ ਸਵੇਰੇ ਤੇ ਤਰੀਕ ਅੱਜ ਇਕੱਤੀ ਦਸੰਬਰ ਤੇ ਪਹਿਲੀ ਚਵਾਈ ਸ਼ੁਰੂ ਕਰਦੇ ਹਾਂ ਬਾਈ। ਜਿੰਨਾ ਵੀ ਦੁੱਧ ਹੋਊਗਾ ਸਾਰਾ ਤੁਹਾਡੇ ਸਾਹਮਣੇ ਹੋਊਗਾ।
हाँ जी, राम राम दोस्तों।
ਤੇ ਨਾਲ ਡਾਕਟਰ ਨਰੇਸ਼ ਜੀ।
आज खाली होने के बाद पहली चुआई शुरू कर रहे हैं अपने गांधी स्थान की झोटी की अपने नाम में, और सब अच्छी हो गई।
ਲਓ ਜੀ, ਬੱਚਾ ਛੱਡ ਦਿੱਤਾ ਗਿਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ।
बच्चा अपन छोड़ दिया, बच्चा छोड़ दिया,
ਇੱਕ ਨਾਰਮਲ ਕਿਸਾਨ ਦੇ ਘਰੇ ਬਿਲਕੁਲ ਛੋਟੀ ਜਿਹੀ ਝੋਟੀ ਹੈ, ਦੇਖ ਸਕਦੇ ਹੋ ਤੁਸੀਂ, ਛੋਟਾ ਬੱਚਾ ਚੌਦਾਂ ਪੰਦਰਾਂ ਸਾਲ ਦਾ ਬੱਚਾ ਜੋ ਚਵਾਈ ਕਰ ਰਿਹਾ। ਗੋਬਿੰਦ ਚੱਲ ਸਿਰਾ ਕੰਮ ਠੀਕ ਹੈ ਬਾਈ ਗੋਬਿੰਦ ਸਿੰਘ ਜੀ, ਧੰਨਵਾਦ ਬਾਈ ਗੋਬਿੰਦ ਜੁੜਨ ਲਈ, ਧੰਨਵਾਦ ਗੋਬਿੰਦ ਭਰਾ।
बच्चा अपन छोड़ दिया झोटी। और एक आम किसान के घर झोटी है, अपना गांधी स्थान की झोटी है।
ਤੇ ਦਿਲਬਾਗ ਸਿੰਘ, ਹਾਂਜੀ Dilbag Singh ji, good morning bro. Gobind Chahal go good morning bro, good morning, very good morning bro. ਤੇ ਜੁੜਨ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ।
धार काटना मेरा खाली बाल्टी दिखाई दी
ਹਾਂਜੀ ਨਾਥਾ ਸਿੰਘ ਗੁੱਜਰ, ਰਾਮ ਰਾਮ ਬਾਈ ਜੀ। ਨਾਥਾ ਸਿੰਘ ਗੁੱਜਰ ਵੀ ਜੁੜਿਆ ਬਾਈ, ਰਾਮ ਰਾਮ ਬੋਲਦੇ ਆ। ਲਓ ਜੀ, ਇਹ ਸਦਾਣੀ ਪਿੰਡ, ਜ਼ਿਲ੍ਹਾ ਫਤਿਹਾਬਾਦ ਤੇ ਜਗਦੀਸ਼ ਖਦਰੀਆ ਅੰਕਲ ਜੀ ਦਾ ਨਾਮ ਹੈ, ਜਿਹੜੇ ਸਾਹਮਣੇ ਝੋਟੀ ਕੋਲੇ ਖੜੇ ਨੇ। ਤੇ ਜਗਦੀਸ਼ ਖਦਰੀ ਦਾ ਛੋਟਾ ਮੁੰਡਾ ਧਾਰ ਕੱਢ ਰਿਹਾ ਬਾਈ।
सभी दोस्त जुड़े भाई, और सारे दोस्त वीडियो ने शेयर जरूर करें।
ਤੇ
काम चुका है किसान के घर झोटी है और छोटी झोटी है। और देखो तेरह चौदह साल का बच्चे धार काट है।
ਇੱਕ
पूरा दिखा दे चांदना में, चांदना में खाली बाल्टी दिखा दे पूरा। हाँ, और छोटा बच्चा धार काट है, गांधी है बच्चे धार में बहुत खोल दिया मैं झोटी। देखो छोटा बच्चा धार काटेगा,
ਮੀਡੀਅਮ ਹਾਈਟ ਲੈਂਥ ਦੀਆਂ ਝੋਟੀਆਂ ਆਉਂਦੀਆਂ ਆਪਣੇ ਬੁੱਲ ਦੀਆਂ ਬਾਈ। ਤੇ ਆਰਡਰ ਕੁਆਲਿਟੀ ਇੱਕ ਨੰਬਰ ਆਉਂਦਾ, ਆਰਡਰ ਬਹੁਤ ਟੌਪ ਦਾ ਆਰਡਰ ਲੱਗਿਆ ਹੁੰਦਾ ਇਹਨਾਂ ਦੇ, ਜਿਹੜਾ ਆਰਡਰ ਹੈ।
अंधेरा है नहीं
ਪਰਲੀ ਸਾਈਡ ਜਾਂਦਾ।
ना, परां ते अंधेरा होएगा। वो तो लट्टू ला रहा है जो टूरा खड़ी है। चल कोई बात नहीं। और सारे दोस्त भाई वीडियो शेयर जरूर करें।
ਠੰਡ ਬਹੁਤ ਜ਼ਿਆਦਾ ਵੱਧ ਗਈ ਬਈ, ਠੰਡ ਕਾਰਨ ਵੀ ਬਹੁਤ ਫਰਕ ਪੈਂਦਾ ਮੌਸਮ 'ਚ। ਹਾਂ
तार लिया, हाँ उरा दिखा दे, ले दे खाली बाल्टी देख लो।
ਲਓ ਜੀ, ਬਾਲਟੀ ਖਾਲੀ ਦਿਖਾ ਦਿੱਤੀ ਗਈ ਹੈ। ਠੀਕ ਹੈ ਜੀ।
ठीक है, खाली बाल्टी देख लो। अपने चुआई स्टार्ट कर दी जी।
ਜੁੜਨ ਵਾਲੇ ਸਾਰੇ ਦੋਸਤਾਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਟਾਈਮ ਕੱਢਿਆ ਤੇ ਵੀਡੀਓ ਦੇ ਵਿੱਚ ਜੁੜੇ, ਲਾਈਵ ਦੇ ਵਿੱਚ ਜੁੜੇ ਨੇ। ਤੇ ਠੰਡ ਬਹੁਤ ਜ਼ਿਆਦਾ ਹੈ, ਇਕੱਤੀ ਦਸੰਬਰ ਹੋ ਗਿਆ ਬਾਈ, ਬਹੁਤ ਨਜਾਇਜ਼ ਠੰਡ ਵਧੀ ਹੋਈ ਹੈ।
जो साथी जुड़ रहे हैं उनका धन्यवाद। और सारे।
सात जुड़ा। छोटी सी झोटी है, काम किसान बाजार है भाई अपने गांधी की। आर्डर तो बहुत बढ़िया है। कतूरिया सा आ रहा उसका डर है। झोटी हीट में भी आ रही है भाई, उसका भी बहुत फर्क पड़ा हीट का।
ਡੋਗ ਆ ਗਿਆ ਸੀ ਬਾਈ, ਡੋਗ ਆਉਣ ਕਰਕੇ।
तो फिर आ गया गेट लाया गेट, थोड़ा झोटी डरा भी है क्योंकि अंदर इनका देखो कोई बंदा अंदर नहीं है, किसी भी अंदर रह झोटी, थोड़ा डर है झोटी थोड़ा। पर पोली बहुत है धारा की, बहुत पोली धारा की। साल फिर जो साल का बच्चे धार काट रहा है। और सभी दोस्त वीडियो में शेयर जरूर करें।
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਬਾਈ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਅਤੇ ਜੋ ਵੀ ਦੁੱਧ ਹੈ, ਇਹ ਜੋ ਇਹਦੀ ਮਾਂ ਦਾ ਦੁੱਧ ਹੈ, ਉਹ ਸਾਹਮਣੇ ਬੂਰੀ ਰੰਗ ਦੀ ਤੁਸੀਂ ਦੇਖ ਰਹੇ ਹੋ, ਪਿੱਛੋਂ ਪਿੱਠ ਦਿਖ ਰਹੀ ਹੈ ਬੂਰੀ ਰੰਗ ਦੀ ਮੈਂਸ ਦੀ, ਉਹ ਇਹਦੀ ਮਾਂ ਹੈ ਜਿਹਦਾ।
और यह जी कलर दाने का दूध है, कोई इसका अपन कोई दवाई नहीं, कोई कुछ नहीं दिया है।
ਅਤੇ ਮਾਂ ਦਾ ਦੁੱਧ ਬਈ ਸੂਇਆਂ ਦੇ ਵਿੱਚ ਨੌ ਕਿੱਲੋ।
तो कितना खर्चा आएगा किसान नहीं कर सकता, कलर दाने का दूध है, जितना भी देगी सबके सामने होगा।
ਹਾਂਜੀ ਨਾਥਾ ਜੀ, ਹਾਂ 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 ਜ਼ਰੂਰ ਜੀ, ਹਾਂ ਅੱਜ ਜ਼ਰੂਰ ਰੱਖਾਂਗੇ ਜੀ, ਕੋਈ ਬਾਤ ਨਹੀਂ ਨਾਥਾ ਸਿੰਘ ਜੀ, ਧਿਆਨ ਰੱਖਾਂਗੇ ਇਸ ਗੱਲ ਦਾ। ਕੱਲ੍ਹ ਬਈ ਉਹ ਕਹਿ ਰਹੇ ਸੀ ਵੀ ਬੱਟਾ ਨਹੀਂ ਤੁਸੀਂ ਰੱਖਿਆ ਨਾਲ, ਅਤੇ ਅੱਜ ਰੱਖਾਂਗੇ ਜ਼ਰੂਰ।
और सभी दोस्त भाई वीडियो में शेयर करते रहें ताकि ज़्यादा लोगों तक पहुंच सके भाई, और फायदा भी हो सके और चुवाई भी करा सके।
ਅਤੇ ਜੋ ਮਾਂ ਦਾ ਦੁੱਧ ਹੈ ਜਿਹਦਾ ਨੌ ਕਿੱਲੋ ਹੈ ਬਈ, ਸੂਇਆਂ ਦੇ ਵਿੱਚ ਹੈ, ਚੌਥੇ ਸੂਏ ਨੌ ਕਿੱਲੋ ਦੁੱਧ ਦਿੰਦੀ ਇਹਦੀ ਮਾਂ। ਅਤੇ ਤੀਆ ਦੁੱਧ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊਗਾ। ਸੋ ਵੈਸੇ ਗਾਂਧੀ ਨੇ ਸਾਰਾ ਕੁਛ ਹੀ ਬਦਲਦਾ ਇਹਦਾ। ਉਹ ਦੇਖ ਸਕਦੇ ਤੁਸੀਂ ਬੂਰਾ ਰੰਗ ਹੈ ਅਤੇ ਦੇਖ ਰਹੀ ਹੈ ਮੱਝ ਪਿੱਛੇ ਨੂੰ। ਅਤੇ ਝੋਟੀ ਬਲੈਕ ਰੰਗ, ਜੈਡ ਬਲੈਕ ਆ ਗਈ, ਬਿਲਕੁਲ ਜੈਡ ਬਲੈਕ। ਅਤੇ ਆਡਰ ਕੁਆਲਿਟੀ ਬਹੁਤ ਟੌਪ ਦੀ ਆਈ ਹੈ, ਮਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਸੋਹਣਾ ਆਡਰ ਆਇਆ। ਅਤੇ ਹਾਈਟ ਲੈਂਥ ਜ਼ਰੂਰ ਛੋਟੀ ਹੈ, ਉਹ ਸੂਇਆਂ ਦੇ ਵਿੱਚ ਵੀ ਤਾਂ ਕਰਕੇ ਵੀ ਵੱਡੀ ਲੱਗਦੀ ਹੈ। ਅਤੇ ਇਹ ਪਹਿਲਾ ਸੂਆ, ਦੋ ਦੰਦ ਹੈ ਮੂੰਹ, ਤਾਂ ਛੋਟੀ ਵੀ ਲੱਗਦੀ ਹੈ। ਇਹ ਤੋਂ ਬਾਅਦ ਬਈ ਇੱਕ ਹੋਰ ਝੋਟੀ ਦੀ ਚਵਾਈ ਕਰਾਵਾਂਗੇ, ਜਿਹੜੀ ਨਾਥੇ ਗੁੱਜਰ ਕੋਲੇ ਹੈ ਸਦਾਣੀ ਦੇ ਵਿੱਚ, ਅਤੇ ਬਹੁਤ ਚੰਗੇ ਦੁੱਧ 'ਤੇ ਚੱਲ ਰਹੀ ਹੈ ਉਹ।
ट्रैक्टर ट्री में ट्रैक्टर तो ऊपर मान है। आज उस तो नहीं है,
ਨਾ।
बाहर हो गया।
ਕੁਛ ਨਹੀਂ ਸਹੀ
अच्छी ठंड हो रही है।
ਠੰਡ ਜ਼ਿਆਦਾ ਵੱਧ ਗਈ, ਠੰਡ ਬਹੁਤ ਜ਼ਿਆਦਾ ਹੋ ਗਈ ਬਾਈ, ਤੁਹਾਨੂੰ ਪਤਾ ਸਾਰਾ ਕੁਛ ਥੱਲੇ ਠੰਡਾ ਪਿਆ।
और झोटी की डिलीवरी को भी जो दो महीने, कल दो महीने को झोटी डिलीवरी को थोड़ा कुछ ना कुछ दिक्कत थी, इस करके पहले अपन चुवाई नहीं करा सके।
ਬੀਜੂ ਜੀ ਜੀ
एक उसका झोटी का गोडा पाट रहा, ठीक है, टूटिया वो दो तीन तीन चार दिन पहला।
ਭਰਾ, ਧੰਨਵਾਦ ਜੁੜਨ ਲਈ। ਜਿਹੜੇ ਜਿਹੜੇ ਭਰਾ ਲਾਈਵ ਦੇ ਵਿੱਚ ਜੁੜੇ ਨੇ, ਸਾਰਿਆਂ ਦਾ ਧੰਨਵਾਦ ਜੀ।
ये भी मेन यही समस्या थी, तो उसका बहुत ध्यान रखना रही थी। और वो अपना प्रयास रहा भी जो सी झोटी से उनकी चुवाई करावा, चाहे दूध जितना मर्जी हो, चुवाई जरूर करावा उनकी। और या ए आई से दूसरी झोटी जो ए आई से पैदा हुई थी, पहले किसी कारण नहीं करा सके, मैस्टाइटिस हो गई थी उसका, लेकिन इसके बाद एक झोटी और वेरी उसकी भी करावांगे। जितनी भी ए आई का ए आई की झोटी की जितनी भी डिलीवरी होगी सारे की चुवाई करावांगे, दूध जितना मर्जी दो। और आर्डर उर्डर बहुत ज़्यादा मिल गया हमें, और जैसा कि आपने पहले वीडियो में देखे भी है रीलों में, आर्डर बहुत बढ़िया आती है बच्चों का। और जेड ब्लैक झोटी है और मीडियम छोटा हाइट हाइट रेंज की झोटी है। शेयर जरूर करें सारे दोस्त। और दूध जितना मर्जी दो झोटी, लेकिन मेन चुवाई कराना अपना मकसद जो सब तक पहुंच सके, इसलिए शेयर करो।
ਜਿਹੜਾ ਆਪਣੇ ਬੁੱਲ ਦਾ ਸੀਮਨ ਲੱਗਿਆ ਨਾ ਬਾਈ, ਉਹ ਛੋਟੀਆਂ ਮੱਝਾਂ ਦੀ ਲੱਗਿਆ ਹੈ, ਅੱਠ ਨੌ ਕਿੱਲੋ, ਦਸ ਕਿੱਲੋ, ਬਾਰਾਂ ਕਿੱਲੋ। ਜ਼ਿਆਦਾ ਵੱਡੀਆਂ ਮੱਝਾਂ 'ਤੇ ਸੀਮਨ ਨਹੀਂ ਲੱਗਿਆ ਹੈਗਾ ਇਸਦਾ, ਛੋਟੀਆਂ ਮੱਝਾਂ 'ਤੇ ਹੀ ਸੀਮਨ ਲੱਗਿਆ। ਅਤੇ ਆਪਣੇ ਜਿਹੜੀਆਂ ਪਹਿਲਾਂ ਵੀ ਦੋ ਝੋਟੀਆਂ ਦਿਖਾਈਆਂ ਨੇ, ਬਹੁਤ ਚੰਗੇ ਦੁੱਧ 'ਤੇ ਚੱਲਦੀਆਂ ਨੇ ਉਹ, ਅਤੇ ਬਹੁਤ ਵਧੀਆ ਦੁੱਧ 'ਤੇ ਚੱਲਦੀਆਂ ਨੇ ਉਹ। ਅਤੇ ਉਹਨਾਂ ਦੀ ਆਪਾਂ ਦੁਬਾਰਾ ਇੱਕ ਇੱਕ ਵਾਰ ਆਪਾਂ ਚਵਾਈ ਜ਼ਰੂਰ ਦਿਖਾਈ ਹੈ। ਅਤੇ ਹੁਣ ਆਪਣੇ ਕੋਲ ਕੱਟੀਆਂ ਝੋਟੀਆਂ ਬਹੁਤ ਹੋ ਗਈਆਂ ਗਾਂਧੀ ਦੀਆਂ, ਪਹਿਲਾਂ ਡਾਇਰੈਕਟ ਕ੍ਰੋਸਿੰਗ ਕਰਕੇ ਬੱਚੇ ਘੱਟ ਸੀ। ਗੁੱਡ ਮਾਰਨਿੰਗ ਬਾਈ, ਜਸਵਿੰਦਰ ਸਿੰਘ ਖੋਖਰ ਜੁੜੇ ਨੇ ਬਾਈ, ਧੰਨਵਾਦ ਜਸਵਿੰਦਰ ਸਿੰਘ ਖੋਖਰ ਜੀ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਭਰਾ। ਬਾਕੀ ਠੰਡ ਬਹੁਤ ਨਜਾਇਜ਼ ਹੋ ਗਈ ਬਈ, ਤੁਹਾਨੂੰ ਪਤਾ ਧੁੱਪ ਤਾਂ ਸਰੀਰ ਨੂੰ ਲੱਗਦੀ ਹੀ ਨਹੀਂ ਹੈਗੀ। ਧਰਤੀ ਸਾਰਾ ਕੁਛ ਠੰਡ ਪਈ ਹੈ, ਠੰਡਾ ਪਿਆ ਹੈ।
ठंड का पूरा फर्क पड़ा है। ये बिल्कुल छोटा है कद की झोटी है, मीडियम हाइट लेंथ और जेड ब्लैक। और माँ थी जो उसकी बुरी थी, बुरी तक गांधी ने काली करती है।
ਲਓ ਜੀ, ਲਗਭਗ ਚੁਆਈ ਨੇੜੇ ਲੱਗ ਗਈ।
और प्रेमान लगी झोटी बैठ लेंगे।
ਲਓ ਜੀ, ਚੁਆਈ ਹੋ ਗਈ ਹੈ।
चवाई अपनी होगी कंप्लीट।
ਲਿਆ
खड़ जा, चल बराबर कर दे।
ਬਰਾਬਰ ਰੱਖ ਲਿਓ, ਬਰਾਬਰਲੇ ਪਾਸੇ,
हम्म
ਮਗਰ ਨਹੀਂ, ਬਰਾਬਰ ਰੱਖ, ਬਰਾਬਰ। ਹਾਂ, ਤੇ ਲਓ ਜੀ, ਲੈ ਬਾਲਟੀ ਚੱਕ ਕੇ
बाल्टी ला दूसरी,
ਦੇਖਦੇ ਹਾਂ ਕਿੰਨਾ ਦੁੱਧ ਆ।
जीरो कर ले पहले। बाल्टी लेवे, बाल्टी लेवे, बाल्टी लेवे करे दूसरी।
ਸਿੰਗਲ ਡਿਜਿਟ ਹੁੰਦੇ,
हाँ यार
ਸਿੰਗਲ ਡਿਜਿਟ ਹੋਣ ਦੇ, ਖੜ ਜਾ ਹਜੇ।
रात जितना गए लो जीरो होगी पा दे।
ਹਾਂ ਬਾਈ, ਜ਼ਰੂਰ ਕਰਾਂਗੇ ਆਉਣਾ ਟਾਈਮ ਦੇ ਵਿੱਚ। ਤੇ ਲਓ ਜੀ, ਸਿੰਗਲ ਡਿਜਿਟ ਹੋ ਗਿਆ, ਜ਼ੀਰੋ ਆ ਗਈ।
लो जीरो होगी। खाली बाल्टी दिखा, खाली आ, खाली बाल्टी।
ਖੜੇ ਖੜੇ ਖੜੇ, ਬਾਲਟੀ ਖਾਲੀ।
हाँ ठीक,
ਹਾਂ, ਲਓ ਜੀ, ਬਾਲਟੀ ਖਾਲੀ ਹੈ।
पा दे, पा दे, साफ कर लेना। चल
ਲਓ ਜੀ, ਰਾਤ ਸੀਗਾ ਪੰਜ ਕਿਲੋ ਚਾਰ ਸੌ ਅਠਾਸੀ ਤੇ ਹੁਣ ਪੰਜ ਪੰਜ ਕਿਲੋ ਚਾਰ ਸੌ ਬਾਰਾਂ ਗ੍ਰਾਮ।
लो पाँच किलो चार सौ बारह ग्राम।
ਉਹ ਦੇਖ ਸਕਦੇ ਹੋ ਬਾਈ, ਬਾਰਾਂ ਗ੍ਰਾਮ।
लो पाँच किलो चार सौ बारह ग्राम।
ਆਹ ਦੇਖੋ, ਪੰਜ ਕਿਲੋ ਚਾਰ ਸੌ ਬਾਰਾਂ ਗ੍ਰਾਮ। ਆ ਰੱਖੀ ਥੈਲੀ ਨੂਣ ਵਾਲੀ
नून की थैली इधर दे। पाँच चार सौ बारह साइड में या वो रहने दे अभी,
ਝਾੜ ਦੀ। ਨਹੀਂ ਨਹੀਂ, ਖੜੇ, ਬਾਲਟੀ ਉੱਪਰ ਹੀ ਰਹਿਣ ਦੇ,
बाल्टी ऊपर उधर
ਥੋੜ੍ਹੀ ਟੇਢੀ ਕਰ ਲੈ ਬਾਲਟੀ ਤੇਰੀ ਕੋਲ ਤਾਂ ਕਿ ਨੂਣ ਕੀ ਥੈਲੀ ਆ ਜੇ।
साइड में लगा इधर दे। जीरो नहीं करनी, लो पाँच चार सौ बारह लवे धर दे ये बस बस।
ਟੇਢੀ ਖੜੀ ਕਰਦੇ।
लो लो छः चार सौ अठारह।
ਲਓ ਜੀ,
एक किलो नून की थैली होगी जी।
ਥੋੜਾ ਝਾੜ ਕੇ ਧਰ ਦੇ, ਉਦੋਂ ਘਟ ਜਾਏਗਾ ਵਜਨ ਇਸਕੇ ਨਾਲ ਲੱਗਾ।
वो तो फिर दस पाँच ग्राम की थैली का हो जाए।
ਲਓ ਜੀ, ਲੂਣ ਦੀ ਥੈਲੀ ਰੱਖ ਕੇ ਲਗਭਗ ਵਜਨ ਪੂਰਾ ਹੀ ਹੈ।
बस ठीक है। चल कर दे।
ਤੇ ਧੰਨਵਾਦ ਜੀ ਸਾਰੇ ਦੋਸਤਾਂ ਦਾ ਜੁੜਨ ਲਈ। ਤੇ ਆਹ ਵਾਲੀ ਝੋਟੀ ਹੈ ਤੇ ਇਹ ਇਹਦੀ ਮਾਂ ਹੈ। ਦੇਖ ਸਕਦੇ ਹੋ ਵੀ ਨੌ ਕਿਲੋ ਦੁੱਧ ਦਿੰਦੀ ਹੈ ਇਹ ਮੱਝ। ਤੇ ਸਾਰੇ ਦੋਸਤਾਂ ਦਾ ਧੰਨਵਾਦ ਜੀ ਜੁੜਨ ਲਈ। ਹੁਣ ਮਿਲਦੇ ਹਾਂ ਸਵੇਰੇ, ਹਾਂ ਸੌਰੀ, ਸ਼ਾਮ ਨੂੰ ਸਵਾ ਛੇ ਵਜੇ।